ਅੱਜ ਗੱਲ ਕਰਾਂਗੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗਣਿਤ ਦੀ। ਗੁਰੂ ਅਰਜਨ ਦੇਵ ਜੀ ਦੀ ਵਿੱਦਿਆ ਨਾਨਾ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਦੇਖ ਰੇਖ 'ਚ ਕਰਵਾਈ। ਗੁਰੂ ਅਮਰਦਾਸ ਜੀ ਨੇ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਰਾਗ, ਗੁਰਮੁਖੀ, ਅਰਬੀ ਅਤੇ ਫਾਰਸੀ ਭਾਸ਼ਾ ਦੇ ਨਾਲ ਨਾਲ ਗਣਿਤ ਭਾਸ਼ਾ ਦਾ ਗਿਆਨ ਵੀ ਮਾਮਾ ਮੋਹਰੀ ਜੀ ਤੋਂ ਦਵਾਇਆ। ਗੁਰੂ ਸਾਹਿਬ ਨੇ ਆਪਣੇ ਗਣਿਤ ਦੇ ਗਿਆਨ ਨੂੰ ਬੜੇ ਸੁਚੱਜੇ ਢੰਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ। ਸਭ ਤੋਂ ਪਹਿਲਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਏਕੇ ਤੋਂ ਕੀਤੀ, ਜਿਸ ਦਾ ਬਣਤਰ ਮੁਤਾਬਕ ਅਰਥ ਬਣਦਾ ਹੈ ਇੱਕ ਦਾ ਹੀ ਸਾਰਾ ਪਸਾਰਾ ਹੈ, ਤੇ ਗੁਰੂ ਗ੍ਰੰਥ ਸਾਹਿਬ ਦੀ ਸਮਾਪਤੀ 18 10 20 ਤੇ ਕੀਤੀ, ਜੋ ਕਿ ਗਣਿਤ ਦਾ ਸ਼ਬਦ ਹੈ। ਉਸ ਤੋਂ ਬਾਅਦ ਜਦੋਂ ਮਹਾਰਾਜ ਮੁੰਦਾਵਣੀ ਮਹੱਲਾ ਪੰਜਵਾਂ ਦਾ ਗੁਰਬਾਣੀ ਵਿੱਚ ਜ਼ਿਕਰ ਕਰਦੇ ਹਨ, ਉੱਥੇ ਮਹਾਰਾਜ ਸ਼ੁਰੂ ਵਿੱਚ ਕਹਿੰਦੇ ਹਨ, ਥਾਲ ਵਿੱਚ ਤਿੰਨ ਵਸਤੂ ਪਈਓ, ਭਾਵ ਕਿ ਇੱਥੇ ਤਿੰਨ ਵਸਤੂਆਂ ਦਾ ਜ਼ਿਕਰ ਹੋ ਰਿਹਾ ਹੈ। ਪਰ ਅੱਗੇ ਅੱਗੇ ਜਾ ਕੇ ਮਹਾਰਾਜ ਉਸ ਵਿੱਚ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਦਾ ਜ਼ਿਕਰ ਕਰਕੇ ਉੱਥੇ ਵਸਤੂਆਂ ਚਾਰ ਬਣਾ ਦਿੰਦੇ ਹਨ। ਧੰਨ ਏ ਮਹਾਰਾਜ, ਧੰਨ ਹੈ ਮਹਾਰਾਜ ਦਾ ਗਣਿਤ ਤੇ ਮਹਾਰਾਜ ਦੀ ਕਿਰਪਾ।